ਬਾਬਾ ਜੀ, ਜੋ ਅੱਜ ਛਬੀਲ ਲਾਈ ਗਈ, ਕਿਸ ਸੰਬੰਧ ਵਿੱਚ ਲਗਾਈ ਗਈ ਹੈ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਛਬੀਲ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਸੰਬੰਧ ਦੇ ਵਿੱਚ ਲਾਈ ਗਈ ਹੈ ਤੇ ਪਿੰਡ ਚੱਕ ਭੰਗਵਾਂ ਵੱਲੋਂ, ਸਾਰੇ ਨਗਰ ਵੱਲੋਂ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਇਹ ਛਬੀਲ ਲਾਈ ਗਈ ਹੈ ਤੇ ਇਹਦੇ ਬੱਚਿਆਂ ਦਾ ਉਪਰਾਲਾ, ਸਾਰੇ ਨਗਰ ਦਾ ਉਪਰਾਲਾ ਕਰਕੇ ਹੀ ਇਹ ਸਾਰੀ ਜਿਹੜੀ ਆ ਛਬੀਲ ਲੱਗੀ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ, ਲੋਕਾਂ ਨੂੰ, ਜਿਹੜੇ ਠੰਡੇ ਜਲ ਦੀ ਛਬੀਲ ਲਾਈ ਹੈ, ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਲੋਕਾਂ ਨੂੰ ਇਹੋ ਛਬੀਲ ਆ ਕਿ ਸਭ ਵੱਧ ਤੋਂ ਵੱਧ ਸਿੱਖੀ ਦੇ ਨਾਲ, ਗੁਰਸਿੱਖੀ ਦੇ ਨਾਲ ਜੁੜੋ ਤੇ ਬੱਚਿਆਂ ਨੂੰ ਇਹੋ ਅਪੀਲ ਆ ਕਿ ਗੁਰਸਿੱਖੀ ਦੇ ਨਾਲ ਜੁੜ ਕੇ ਤੇ ਆਪਣਾ ਉੱਚਾ ਸੁੱਚਾ ਜੀਵਨ ਤੇ ਨਸ਼ਿਆਂ ਤੋਂ ਤਿਆਗ ਕਰੋ ਤੇ ਗੁਰਬਾਣੀ ਦੇ ਨਾਲ ਜੁੜੋ, ਸਵੇਰ ਦਾ ਨਿਤਨੇਮ ਕਰੋ।
ਉਹ ਅੱਜ ਬੜਾ ਉਤਸ਼ਾਹ ਦੇ ਨਾਲ ਚੱਕ ਭਗਵਾਂ ਦੇ ਜਿਹੜੇ ਵਾਸੀ ਨੇ ਕਿ ਇਹਨਾਂ ਵੱਲੋਂ ਛਬੀਲ ਜੀ ਲਗਾਈ ਗਈ ਹੈ, ਇਹ ਆਪਣੇ ਦਸਵੰਧ ਵਿੱਚੋਂ ਲਗਾਈ ਗਈ ਕਿ ਜਾਂ ਗਰੇ ਕਰਕੇ ਲਗਾਈ ਗਈ ਹੈ?
ਨਹੀਂ ਜੀ, ਇਹ ਸਾਰੇ ਨਗਰ ਦੇ ਦਸਵੰਧ ਵਿੱਚੋਂ ਇੱਕ ਵੀਰ ਫੌਜੀ ਆ, ਉਹਨੇ ਵੀ ਆਪਣੀ ਜਿਹੜੀ ਆ ਵੱਡੀ ਉਪਰਾਲੇ ਦੇ ਕਰਕੇ, ਮਤਲਬ ਆਪਣੇ ਤਨਖਾਹ ਦੇ ਵਿੱਚੋਂ ਦਸਵੰਧ ਕੱਢ ਕੇ ਉਹਨੇ ਵੀ ਬੜਾ ਤਕੜਾ ਉਪਰਾਲਾ ਕਰਕੇ ਜਿਹੜੀ ਆ ਇਹ ਸਬੀਲ ਲਾਈ ਆ ਤੇ ਬਾਕੀ ਨਗਰ ਦੇ ਸੰਬੰਧ ਦੇ ਵਿੱਚ ਵੀ ਸਾਰੀ ਜਿਹੜੀ ਆ ਦਸਵੰਧ ਕੱਢ ਕੇ ਸਬੀਲ ਲਾਈ ਗਈ ਹੈ।
ਕੀ ਨਾਂ ਜੇ ਫੌਜੀ ਦਾ ਜਿਹਨਾਂ ਛਬੀਲ ਲਾਈ ਹੈ?
ਇਹਨਾਂ ਨੂੰ ਖਾਸ ਕਰਕੇ ਕਾਕਾ ਕਾਕਾ ਹੀ ਅਸੀਂ ਤੇ ਕਹਿੰਦੇ ਆ।
ਪਿੰਡ ਦਾ ਨਾਂ ਤਜਿੰਦਰ ਸਿੰਘ ਆ।
ਪਿੰਡ ਦੇ ਵਿੱਚ ਨਾਂ ਇਹਨਾਂ ਦਾ ਤੇਜਿੰਦਰ ਸਿੰਘ ਆ। ਹਾਂਜੀ।